ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਸ ਪਟੜੀ ਤੇ ਚੱਲਦੀ ਰੇਲ ਪੂਰੀ ਦੀ ਪੂਰੀ ਗਾਇਬ ਹੋ ਗਈ ਤੇ ਜਦੋਂ ਜਾਂਚ ਪੜਤਾਲ ਕੀਤੀ ਗਈ ਤੇ ਕੁਛ ਡੱਬੇ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਸਮੁੰਦਰ ਦੇ ਵਿੱਚੋਂ ਲੱਭੇ, ਉਹ ਵੀ ਦੋ ਹੀ। ਤੇ ਕੁਝ ਯਾਤਰੀ ਬੇਹੋਸ਼ ਹੋਏ ਪਟੜੀ ਤੋਂ ਬਾਹਰ ਡਿੱਗੇ ਲੱਭੇ, ਪਰ ਬਾਕੀ ਸਾਰੀ ਟ੍ਰੇਨ ਕਿਤੇ ਨਹੀਂ ਲੱਭੀ। ਹਾਂਜੀ ਦੋਸਤੋ, ਇਹ ਬੇਹੱਦ ਤਰੱਕੀ ਸ਼ੁਦਾ ਮੁਲਕ ਜਾਪਾਨ ਦੀ ਘਟਨਾ ਉੱਨੀ ਸੌ ਅਠੱਤਰ ਦੀ, ਟੋਕੀਓ ਲਾਈਨ ਹਾਦਸਾ ਕਰਕੇ ਇਹ ਮਸ਼ਹੂਰ ਆ। ਸਕਾਈ ਟ੍ਰੇਨ ਇੱਕ ਉਹਨਾਂ ਬਣਾਈ ਸੀ ਜਿਹਦੇ ਵਿੱਚ ਜੀ ਪੀ ਐਸ ਸਿਸਟਮ, ਕੈਮਰੇ, ਸਾਰਾ ਕੁਛ ਲੱਗਾ ਸੀ, ਪੂਰੀ ਆਧੁਨਿਕ ਟ੍ਰੇਨ ਸੀ ਇਹ। ਪਰ ਉੱਨੀ ਸੌ ਅਠੱਤਰ ਦੀ ਇੱਕ ਰਾਤ ਨੂੰ ਇਹ ਟ੍ਰੇਨ ਚੱਲਦੀ ਚੱਲਦੀ ਗਾਇਬ ਹੋ ਗਈ। ਨਾ ਇਹਦਾ ਪਿੱਛੇ ਕੋਈ ਰਿਕਾਰਡ ਤੇ ਨਾ ਕੋਈ ਇਹਦਾ ਅੱਗੇ ਰਿਕਾਰਡ। ਸੋ ਦੋ ਵੱਡੇ ਪੱਧਰ ਤੇ ਛਾਣਬੀਣ ਸ਼ੁਰੂ ਹੋ ਗਈ। ਪਹਿਲੀ ਗੱਲ ਤੇ ਇਹ ਨਹੀਂ ਸੀ ਸਮਝ ਆਉਂਦੀ ਕਿ ਇੰਨੇ ਟਨ ਵਜਨ ਵਾਲੀ ਰੇਲ ਦੇ ਡੱਬੇ ਸਮੁੰਦਰ ਤਾਈਂ ਕਿਵੇਂ ਪਹੁੰਚ ਗਏ। ਫਿਰ ਇੱਕ ਹੋਰ ਸਭ ਤੋਂ ਵੱਡੀ ਗੱਲ ਸਾਹਮਣੇ ਆਈ, ਜਿਹੜੇ ਯਾਤਰੀ ਰੇਲਵੇ ਲਾਈਨ ਦੇ ਬਾਹਰ ਡਿੱਗੇ ਬੇਹੋਸ਼ ਮਿਲੇ, ਉਹਨਾਂ ਦੇ ਆਪਸ 'ਚ ਬਿਆਨ ਨਹੀਂ ਸੀ ਰਲਦੇ। ਇੱਕ ਯਾਤਰੀ ਕਹਿੰਦਾ ਕਿ ਰੇਲ ਚੱਲਦਿਆਂ ਚੱਲਦਿਆਂ ਐਂ ਧੁੰਦ ਹੀ ਪੈ ਗਈ ਤੇ ਪ੍ਰਕਾਸ਼ ਹੀ ਹੋ ਗਿਆ। ਇੱਕ ਯਾਤਰੀ ਕਹਿੰਦਾ ਕਿ ਮੈਂ ਤਾਂ ਰੇਲ 'ਤੇ ਚੜ੍ਹਿਆ ਹੀ ਨਹੀਂ, ਜਦ ਕਿ ਉਹਦੀ ਟਿਕਟ ਵੀ ਕੱਟੀ ਰੇਲਵੇ ਵਿਭਾਗ ਨੇ ਤੇ ਉਹਦੇ ਚੜ੍ਹਨ ਦੀ ਵੀ ਐਂਟਰੀ ਹੋਈ। ਫਿਰ ਦੂਜੇ ਨੰਬਰ 'ਤੇ ਜਿਹੜੇ ਉੱਥੋਂ ਦੇ ਵਿਗਿਆਨਕ ਆ, ਉਹਨਾਂ ਇਹ ਥਿਊਰੀ ਸਾਹਮਣੇ ਲਿਆਂਦੀ, ਵਿਗਿਆਨਕਾਂ ਨੇ ਲਿਆਂਦੀ ਜਿਹੜੇ ਰਹੱਸਵਾਦੀ ਵਿਗਿਆਨਕ ਹੁੰਦੇ, ਉਹਨਾਂ ਕਿਹਾ ਜੀ ਕਿ ਇਹ ਕੋਈ ਟਾਈਮ ਸਲਿੱਪ ਹੋ ਗਿਆ ਧਰਤੀ ਦੇ ਟਾਈਮ ਨਾਲੋਂ, ਤਾਂ ਇਹ ਟ੍ਰੇਨ ਗਾਇਬ ਹੋ ਗਈ ਆ। ਫਿਰ ਹੋਰ ਇਹਦੀ ਖੋਜ ਪੜਤਾਲ ਕੀਤੀ ਗਈ ਵੀ ਕੁਛ ਨਾ ਕੁਛ ਤਾਂ ਇਹਦਾ ਲੱਭੇ ਹੁਣ। ਇਹ ਗੱਲ ਬੜੀ ਹੈ ਨਾ ਹੈਗੀ ਆ ਵੀ ਜਾਪਾਨ ਵਰਗੇ ਮੁਲਕ ਦੀ ਟ੍ਰੇਨ ਗਾਇਬ ਹੋ ਜੇ, ਹਾਲਾਂਕਿ ਅਮਰੀਕਾ, ਕੈਨੇਡਾ, ਸਪੇਨ 'ਚ ਵੀ ਇਹੋ ਜਿਹੇ ਹਾਦਸੇ ਹੋਏ ਆ। ਪਰ ਦੋਸਤੋ, ਆਪਣੀ ਗੁਰਬਾਣੀ ਗੁਰੂ ਸਾਹਿਬ ਜੀ ਨੇ ਲਿਖਿਆ ਨਾ, ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਕਸੇ ਅੰਤਰਜਾਮੀ। ਵਿਗਿਆਨ ਕਿੰਨੀ ਵੀ ਤਰੱਕੀ ਕਰ ਜੇ ਨਾ, ਪਰ ਉਹ ਕੁਦਰਤ ਨੂੰ ਨਹੀਂ ਸਮਝ ਸਕੀ, ਕੁਦਰਤ ਦੀ ਵਿਸ਼ਾਲਤਾ ਦਾ ਅਜੇ ਤੱਕ ਪੂਰਾ ਐਂਡ ਨਹੀਂ ਕੱਢ ਸਕੀ। ਤੇ ਇਹੋ ਜਿਹੇ ਕਈ ਅਨੇਕਾਂ ਵਿਸ਼ਵ 'ਤੇ ਹਾਦਸੇ ਆ ਜਿੱਥੇ ਟ੍ਰੇਨਾਂ ਗਾਇਬ ਹੋ ਗਈਆਂ ਤੇ ਉਹਨਾਂ ਦਾ ਅੱਜ ਤੱਕ ਅਣਸੁਲਝਿਆ ਹੀ ਇਹ ਇਤਿਹਾਸ ਪਿਆ ਵਾ। ਤੇ ਸੋ ਇਹ ਜਿਹੜੀ ਉੱਨੀ ਸੌ ਅਠੱਤਰ 'ਚ ਟ੍ਰੇਨ ਜਾਪਾਨ ਦੀ ਗਾਇਬ ਹੋਈ ਆ ਨਾ, ਇਹ ਵੀ ਅਣਸੁਲਝਿਆ ਮਸਲਾ ਹੀ ਆ ਤੇ ਠੱਪ ਵਾ। ਉਸ ਸਮੇਂ ਬੜੀ ਚਰਚਾ 'ਚ ਆਈ ਤੇ ਇਹ ਗੱਲ ਵੀ ਹੋਈ ਕਿ ਕੁਛ ਲੋਕ ਇਹਨੂੰ ਸਮਝਦੇ ਆ ਕਿ ਇਹ ਜਿਸ ਥਾਂ ਤੋਂ ਦੀ ਲੰਘ ਰਹੀ ਸੀ ਉਹ ਥਾਂ ਸਰਾਪਿਆ ਹੋਇਆ ਸੀ।
ਜਿਹੜੇ ਉੱਥੋਂ ਦੇ ਸਥਾਨਕ ਲੋਕ ਆ, ਉੱਥੇ ਮੰਨਦੇ ਆ ਕਿ ਇਹ ਸਰਾਪਿਆ ਹੋਇਆ ਥਾਂ ਵਾ ਅਤੇ ਇਹ ਟ੍ਰੇਨ ਤਾਂ ਗਾਇਬ ਹੋ ਗਈ। ਇੱਕ ਉਸ ਤਰ੍ਹਾਂ ਨਾ ਮਿਸਰ 'ਚ ਵੀ ਟ੍ਰੇਨ, ਲਾਲ ਟ੍ਰੇਨ ਗਾਇਬ ਹੋਈ ਸੀ, ਉਹਦੇ 'ਚ ਵੱਡੇ ਅਫਸਰ ਅਤੇ ਮੰਤਰੀ ਸਫ਼ਰ ਕਰਦੇ ਸੀ ਸਾਰੇ। ਉਹ ਵੀ ਤੁਹਾਨੂੰ ਕਿਸੇ ਦਿਨ ਖੋਲ੍ਹ ਕੇ ਦੱਸਾਂਗੇ ਉਹ ਕਿੱਦਾਂ ਗਾਇਬ ਹੋਈ। ਉਹ ਤਾਂ ਭਲਾ ਹੋਈ ਸੀ ਨਾ ਰੇਗਿਸਤਾਨ 'ਚ। ਪਰ ਹੁਣ ਇੱਥੇ ਸਭ ਤੋਂ ਵੱਡੀ ਗੱਲ ਸੀ ਵੀ ਇਹ ਡੱਬੇ ਚਲੇ ਕਿੱਦਾਂ ਗਏ ਸਮੁੰਦਰ 'ਚ ਐਡੇ ਭਾਰੇ, ਹੈ ਨਾ? ਲਾਗੇ ਕੋਈ ਰੇਲਵੇ ਟਰੈਕ ਨਹੀਂ ਜਾਂ ਕੋਈ ਚੱਕਰ ਨਹੀਂ, ਅਤੇ ਯਾਤਰੀ ਜਿਹੜੇ ਆ ਉਹ ਸਾਰੇ ਤਾਂ ਲੱਭੇ ਨਹੀਂ, ਬਸ ਦੋ ਡੱਬੇ ਹੀ ਲੱਭੇ ਅਤੇ ਜਿਹੜੇ ਬਚੇ ਖੁਚੇ ਉਹਨਾਂ ਦੇ ਬਿਆਨ ਆਪਸ 'ਚ ਮਿਲਦੇ ਨਹੀਂ। ਕੋਈ ਤਾਂ ਕਹਿੰਦਾ ਕਿ ਇਹ ਮਾਨਸਿਕ ਮਤਲਬ ਕੋਈ ਤਣਾਅ ਵਾ। ਹੁਣ ਤਣਾਅ ਜਿਹੜਾ ਉਹ ਯਾਤਰੀਆਂ ਨੂੰ ਹੁਣ ਪਿੱਛੇ ਸਿਸਟਮ 'ਚ ਥੋੜ੍ਹੀ ਹੋਣਾ ਸੀ। ਜਿਹੜਾ ਮਤਲਬ ਰੇਲਵੇ ਦਾ ਪਿੱਛੋਂ ਸਿਸਟਮ ਕੰਟਰੋਲ ਕਰਦਾ, ਉਹਦੇ 'ਚ ਕੋਈ ਵਾਰਨਿੰਗ ਵੀ ਕੋਈ ਟ੍ਰੇਨ ਨੂੰ ਕੋਈ ਨੁਕਸਾਨ ਜਾਂ ਕੋਈ ਕਿਸੇ ਹਿਸਾਬ ਦਾ ਕੋਈ ਉੱਥੇ ਸਿਗਨਲ ਹੀ ਨਹੀਂ।